ਅੱਜ ਭਾਰਤ ਅਤੇ ਵੈਸਟ ਇੰਡੀਜ਼ ਵਿਚਾਲੇ ਰੋਮਾਂਚਕ ਟੱਕਰ ਹੋਣ ਦੀ ਉਮੀਦ ਹੈ। ਵੈਸਟ ਇੰਡੀਜ਼ ਅਤੇ ਭਾਰਤ ਵਿਚਾਲੇ ਟੈਸਟ ਸੀਰੀਜ਼ ਦਾ ਪਹਿਲਾ ਮੈਚ ਖੇਡਿਆ ਜਾਏਗਾ। ਇਹ ਮੈਚ ਐਂਟੀਗੁਆ ਦੇ ਕ੍ਰਿਕਟ ਸਟੇਡੀਅਮ 'ਚ ਸ਼ਾਮ 7:30 ਵਜੇ ਖੇਡਿਆ ਜਾਏਗਾ। ਪਿਛਲੇ ਸਾਲ ਭਾਰਤ ਦੇ ਖਿਲਾਫ ਕ੍ਰਿਕਟ ਤੋਂ ਸੰਨਿਆਸ ਲੈਣ ਦੇ ਬਾਅਦ ਕੁਮਾਰ ਸੰਗਾਕਾਰਾ ਹੁਣ ਕੈਰੀਬੀਅਨ ਪ੍ਰੀਮੀਅਰ ਲੀਗ 'ਚ ਆਪਣਾ ਹੱਥ ਦਿਖਾ ਰਹੇ ਨੇ, ਪਰ ਬੱਲੇਬਾਜ਼ੀ ਦੇ ਵਿੱਚ ਨਹੀਂ, ਉਹਨਾਂ ਨੇ ਵਿਕਟ ਕੀਪਿੰਗ ਦੇ ਵਿੱਚ ਵੀ ਸਭ ਨੂੰ ਪ੍ਰਭਾਵਿਤ ਕੀਤਾ ਹੈ। ਹਾਲ ਹੀ 'ਚ ਜਮੈਕਾ ਦੇ ਲਈ ਖੇਡਦੇ ਹੋਏ ਇੱਕ ਸ਼ਾਨਦਾਰ ਕੈਚ ਨੂੰ ਸੰਗਾਕਾਰਾ ਨੇ ਫੜਿਆ, ਜਿਸ ਦੇ ਬਾਅਦ 38 ਸਾਲਾ ਬੱਲੇਬਾਜ਼ ਦੀ ਜੰਮ ਕੇ ਤਾਰੀਫ ਹੋ ਰਹੀ ਹੈ। ਮਹਿਲਾ ਕਬੱਡੀ ਚੈਲੰਜ ਦੇ 6ਵੇਂ ਮੈਚ ਵਿੱਚ ਬੁੱਧਵਾਰ ਨੂੰ ਸਟਾਰਮ ਕੁਈਨਜ਼ ਨੇ ਇੱਕ ਤਰਫਾ ਮੁਕਾਬਲੇ ਵਿੱਚ ਫਾਇਰਬਰਡਸ ਨੂੰ ਹਰਾ ਕੇ ਫਾਈਨਲ ਵਿੱਚ ਆਪਣੀ ਥਾਂ ਪੱਕੀ ਕਰ ਲਈ ਹੈ। ਇਹ ਸਟਾਰਮ ਕੁਈਨਜ਼ ਦੀ ਲਗਾਤਾਰ ਦੂਜੀ ਜਿੱਤ ਹੈ। ਇਸ ਤੋਂ ਪਹਿਲਾਂ ਇਹਨਾਂ ਦੋਵਾਂ ਟੀਮਾਂ ਦਾ ਮੈਚ ਟਾਈ ਰਿਹਾ ਸੀ। ਫਾਇਰਬਰਡਸ ਹਾਲ ਹੀ ਵੀ ਦਿੱਲੀ ਵਿੱਚ ਹੋਣ ਵਾਲੇ ਕੁਆਲੀਫਾਇਰ ਮੈਚ ਦੇ ਵਿੱਚ ਆਈਸ ਦਿਵਾਜ਼ ਨੂੰ ਹਰਾ ਕੇ ਫਾਈਨਲ ਵਿੱਚ ਪਹੁੰਚ ਸਕਦੀਆਂ ਨੇ। ਇੰਗਲੈਂਡ ਟੀਮ ਦੇ ਹਰਫ ਮੌਲਾ ਖਿਡਾਰੀ ਬੇਨ ਸਟੋਕਸ ਨੇ ਪਾਕਿਸਤਾਨ ਦੇ ਲੈਗ ਸਪਿਨਰ ਯਾਸਿਰ ਸ਼ਾਹ ਦੀ ਤਾਰੀਫ ਕੀਤੀ ਹੈ ਅਤੇ ਉਹਨਾਂ ਨੂੰ ਆਸਟ੍ਰੇਲੀਆ ਦੇ ਦਿੱਗਜ ਗੇਂਦਬਾਜ਼ ਸ਼ੇਨ ਵਾਰਨ ਦੇ ਬਾਅਦ ਦੁਨੀਆ ਦਾ ਬਿਹਤਰੀਨ ਲੈਗ ਸਪਿਨਰ ਦੱਸਿਆ ਹੈ। ਯਾਸਿਰ ਇਸ ਸਮੇਂ ICC ਦੀ ਗੇਂਦਬਾਜ਼ ਰੈਂਕਿੰਗ 'ਚ ਪਹਿਲੇ ਨੰਬਰ ਤੇ ਨੇ। ਹਾਲ ਹੀ 'ਚ WWE ਦੇ ਸੁਪਰਸਟਾਰ ਜੌਨ ਸੀਨਾ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਵਿਰਾਟ ਕੋਹਲੀ ਦੀ ਇੱਕ ਤਸਵੀਰ ਪੋਸਟ ਕਰਕੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ। ਜੌਨ ਸੀਨਾ ਦਾ ਕੋਹਲੀ ਦੀ ਤਸਵੀਰ ਪੋਸਟ ਕਰਨਾ ਸੋਸ਼ਲ ਮੀਡੀਆ ਤੇ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਤਸਵੀਰ 'ਚ ਜੋਸ਼ੀਲੇ ਅੰਦਾਜ਼ 'ਚ ਨੇ ਤੇ ਉਸ 'ਚ ਟੀਮ ਇੰਡੀਆ ਦਾ ਥੀਮ Song bleed blue ਵੀ ਲਿਖਿਆ ਹੈ। ਫੁੱਟਬਾਲ 'ਚ ਆਪਣਾ ਨਾਮ ਬਣਾਉਣ ਵਾਲੇ ਆਸਟ੍ਰੇਲੀਆ ਦੇ ਖਿਡਾਰੀ ਨਿਕ ਸਟੀਵਨਜ਼ ਨੂੰ ਅਦਾਲਤ ਨੇ ਦੋਸ਼ੀ ਕਰਾਰ ਦਿੱਤਾ ਹੈ। ਉਹਨਾਂ ਤੇ ਇਲਜ਼ਾਮ ਹੈ ਕਿ ਉਹਨਾਂ ਨੇ ਆਪਣੀ ਸਾਬਕਾ ਪ੍ਰੇਮਿਕਾ ਨਾਲ ਬਹੁਤ ਵਾਰੀ ਕੁੱਟਮਾਰ ਕੀਤੀ ਹੈ। ਸਟੀਵਨਜ਼ ਨੂੰ 3 ਮਹੀਨੇ ਦੀ ਸਜ਼ਾ ਮਿਲ ਚੁੱਕੀ ਹੈ। ਉਸਨੇ ਅਦਾਲਤ ਵਿੱਚ ਪੇਸ਼ੀ ਦੌਰਾਨ ਮੰਨਿਆ ਸੀ ਕਿ ਉਸਨੇ ਜਾਣਬੁੱਝ ਕੇ ਕਈ ਵਾਰ ਲਾਈਮਾ ਮੈਕੇਨਾ ਨੂੰ ਜ਼ਲੀਲ ਕੀਤਾ ਤੇ ਬਹੁਤ ਕੁੱਟਿਆ। ਪਾਕਿਸਤਾਨੀ ਮੂਲ ਦੇ ਬ੍ਰਿਟਿਸ਼ ਮੁੱਕੇਬਾਜ਼ ਆਮਿਰ ਖਾਨ ਨੇ ਵਰਿੰਦਰ ਸਿੰਘ ਦੀ ਚੁਣੌਤੀ ਦਾ ਮਜ਼ਾਕ ਉਡਾਉਂਦੇ ਹੋਏ ਕਿਹਾ ਕਿ ਉਹ ਵਿਜੇਂਦਰ ਦਾ ਕਰੀਅਰ ਤਬਾਹ ਕਰ ਦੇਣਗੇ। ਆਮਿਰ ਨੇ ਕਿਹਾ, ਮੇਰੇ ਜਿਹੇ ਵੱਡੇ ਨਾਮ ਨੂੰ ਚੁਣੌਤੀ ਦੇਣ ਤੋਂ ਪਹਿਲਾਂ ਉਹਨਾਂ ਨੂੰ ਚਾਹੀਦਾ ਹੈ ਕਿ ਉਹ ਆਪਣਾ ਅਨੁਭਵ ਵਧਾਉਣ। ਟੀਮ ਇੰਡੀਆ ਦੇ ਫਿਰਕੀ ਗੇਂਦਬਾਜ਼ ਹਰਭਜਨ ਦੀ ਪਤਨੀ ਗੀਤਾ ਬਸਰਾ ਪ੍ਰੈਗਨੈਂਟ ਹੈ। ਹਾਲ ਹੀ 'ਚ ਗੀਤਾ ਬਸਰਾ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਕੁਝ ਤਸਵੀਰਾਂ ਸ਼ੇਅਰ ਕੀਤੀਆਂ ਨੇ। ਇਸ 'ਚ ਪ੍ਰੈਗਨੈਂਸੀ ਦੇ ਦੌਰਾਨ ਆਪਣੇ ਪਰਿਵਾਰ ਨਾਲ ਇੰਜੋਏ ਕਰਦੀ ਨਜ਼ਰ ਆ ਰਹੀ ਹੈ। ਇਹ ਪਹਿਲੀ ਫੋਟੋ ਹੈ ਜਿਸ ਦੇ ਵਿੱਚ ਗੀਤਾ ਦਾ ਬੇਬੀ ਬੰਪ ਨਜ਼ਰ ਆ ਰਿਹਾ ਹੈ। ਇਸ ਫੋਟੋ 'ਚ ਗੀਤਾ ਦੇ ਨਾਲ ਉਹਨਾਂ ਦੀ ਮਾਂ, ਭੈਣ ਅਤੇ ਪਤੀ ਹਰਭਜਨ ਸਿੰਘ ਨੇ।